ਮਾਂ ਦੇ ਦੁੱਧ ਦੇ ਫਾਇਦੇ। ਮਾਂ ਅਤੇ ਬੱਚੇ ਦਾ ਆਪਸ ਵਿੱਚ ਪਿਆਰ ਵੱਧਦਾ। ਜਿੰਨਾ ਚਿਰ ਬੱਚਾ ਦੁੱਧ ਪੀਂਦਾ, ਉਹ ਓਨਾ ਚਿਰ ਦੂਸਰਾ ਬੱਚਾ ਨਹੀਂ ਠਹਿਰਦਾ। ਇਹ ਮਿਲਾਵਟ ਰਹਿਤ ਹੁੰਦਾ, ਸੁਰੱਖਿਅਤ ਹੁੰਦਾ, ਛਾਤੀ ਦਾ ਅਤੇ ਬੱਚੇਦਾਨੀ ਦਾ ਕੈਂਸਰ ਨਹੀਂ ਹੁੰਦਾ। ਇਹ ਆਸਾਨੀ ਨਾਲ ਪਿਲਾਇਆ ਜਾ ਸਕਦਾ ਹੈਗਾ। ਬੱਚੇ ਦੇ ਦਿਮਾਗ ਦਾ ਵਿਕਾਸ ਵਧੀਆ ਹੁੰਦਾ ਹੈਗਾ, ਗਰੋਥ ਵਧੀਆ ਹੁੰਦੇ ਆ ਅਤੇ ਬੱਚੇ ਨੂੰ ਘੱਟੋ ਘੱਟ ਪੰਦਰਾਂ ਮਿੰਟ ਇੱਕ ਸਾਈਡ ਤੋਂ ਦੁੱਧ ਪਿਲਾਉਣਾ ਚਾਹੀਦਾ ਹੈਗਾ ਅਤੇ ਫਿਰ ਦੂਸਰੀ ਸਾਈਡ ਤੋਂ ਪੰਦਰਾਂ ਮਿੰਟ ਦੁੱਧ ਪਿਲਾਉਣਾ ਚਾਹੀਦਾ ਹੈਗਾ। ਬੱਚੇ ਨੂੰ ਹਰ ਦੋ ਘੰਟੇ ਬਾਅਦ ਦੁੱਧ ਪਿਲਾਉਣਾ ਚਾਹੀਦਾ, ਭਾਵੇਂ ਬੱਚਾ ਰੋ ਰਿਹਾ, ਬੇਸ਼ੱਕ ਦੀ ਨਹੀਂ ਰੋ ਰਿਹਾ, ਪਰ ਉਹਨੂੰ ਚੌਵੀ ਘੰਟਿਆਂ ਦੇ ਵਿੱਚ ਬਾਰਾਂ ਵਾਰੀ ਜ਼ਰੂਰ ਦੁੱਧ ਪਿਲਾਉਣਾ ਚਾਹੀਦਾ ਗਾ। ਧੰਨਵਾਦ ਜੀ।